ਹਰਿਆਣਾ ਦੇ ਕੁਰੂਕਸ਼ੇਤਰ ਵਿੱਚ ਗੁਰਦੁਆਰਿਆਂ ਦੇ ਪ੍ਰਬੰਧ ਸੰਭਾਲਣ ਨੂੰ ਲੈ ਕੇ ਟਕਰਾਅ ਵਾਲੀ ਸਥਿਤੀ ਬਣੀ ਹੋਈ ਹੈ। HSGMC ਦੇ ਹਮਾਇਤੀ ਅੱਗੇ ਵਧਣਾ ਸ਼ੁਰੂ ਕਰ ਦਿੱਤਾ ਗੁਰਦੁਆਰਾ ਪਾਤਸ਼ਾਹੀ ਛੇਵੀਂ ਦਾ ਪ੍ਰਬੰਧ ਸੰਭਾਲਣ ਦੇ ਲਈ, ਪਰ ਹੁਣ ਪ੍ਰੋਫੈਸਰ Prem Singh Chandumajra, ਜੋ ਕਿ ਅਨੰਦਪੁਰ ਸਾਹਿਬ ਤੋਂ ਸ਼੍ਰੋਮਣੀ ਅਕਾਲੀ ਦਲ ਦੇ ਸਾਂਸਦ ਨੇ, ਉਹ ਵੀ ਆਪਣੇ ਸਮਰਥਕਾਂ ਨਾਲ ਪਹੁੰਚ ਚੁੱਕੇ ਨੇ। Prem Singh Chandumajra ਦਾ ਕਹਿਣਾ ਹੈ ਕਿ ਕਿਸੇ ਵੀ ਹਾਲ ਵਿੱਚ ਪ੍ਰਬੰਧ ਨਹੀਂ ਸੌਂਪਿਆ ਜਾਏਗਾ। ਨਾਲ ਹੀ ਉਹਨਾਂ ਨੇ ਇਹ ਵੀ ਕਿਹਾ ਹੈ ਕਿ ਚੋਣਾਂ ਕਰਵਾ ਲਈਆਂ ਜਾਣ, ਜੇਕਰ ਉਹ ਜਿੱਤਦੇ ਨੇ ਤਾਂ ਪ੍ਰਬੰਧ ਰਾਜ਼ੀ ਖੁਸ਼ੀ ਦੇ ਦਿੱਤਾ ਜਾਏਗਾ, ਪਰ ਇਸ ਤਰੀਕੇ ਨਾਲ HSGMC ਨੂੰ ਪ੍ਰਬੰਧ ਨਹੀਂ ਸੌਂਪਾਂਗੇ, ਇਹ ਕਹਿਣਾ ਹੈ ਸਾਂਸਦ Prem Singh Chandumajra ਦਾ। SGPC ਅਤੇ ਸ਼੍ਰੋਮਣੀ ਅਕਾਲੀ ਦਲ ਵੱਲੋਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਕਿ HSGMC ਨੂੰ ਪ੍ਰਬੰਧ ਸੰਭਾਲਣ ਤੋਂ ਰੋਕਿਆ ਜਾ ਸਕੇ। ਹੁਣ ਤੋਂ ਕੁਝ ਸਮਾਂ ਪਹਿਲਾਂ ਕਾਫੀ ਜ਼ਿਆਦਾ ਹਾਲਾਤ ਨਾਜ਼ੁਕ ਬਣ ਗਏ ਸੀ। ਡੇਰਾ ਕਾਰ ਸੇਵਾ ਤੋਂ 100 ਦੇ ਕਰੀਬ ਸੰਗਤਾਂ ਅੱਗੇ ਵਧੀਆਂ ਗੁਰਦੁਆਰਾ ਪਾਤਸ਼ਾਹੀ ਛੇਵੀਂ ਕੁਰੂਕਸ਼ੇਤਰ ਦਾ ਪ੍ਰਬੰਧ ਸੰਭਾਲਣ ਦੇ ਲਈ, ਪਰ ਗੁਰਦੁਆਰਾ ਸਾਹਿਬ ਤੋਂ 50 ਮੀਟਰ ਦੀ ਦੂਰੀ ਤੇ ਉਹਨਾਂ ਨੂੰ ਰੋਕ ਲਿਆ ਗਿਆ। ਪੁਲਿਸ ਨੇ ਬੈਰੀਕੇਡਿੰਗ ਕਰ ਦਿੱਤੀ, ਹਲਕਾ ਲਾਠੀਚਾਰਜ ਵੀ ਕਰਨਾ ਪਿਆ, ਪਰ ਉਹਨਾਂ ਨੂੰ ਰੋਕ ਲਿਆ। ਉਧਰ ਦੂਜੇ ਪਾਸੇ ਗੁਰਦੁਆਰਾ ਸਾਹਿਬ ਦੇ ਵਿੱਚ SGPC ਦੀ ਟਾਸਕ ਫੋਰਸ ਮੌਜੂਦ ਹੈ। ਉਹਨਾਂ ਦੀ ਵੀ ਇਹੀ ਕੋਸ਼ਿਸ਼ ਹੈ ਕਿ HSGMC ਨੂੰ ਰੋਕਿਆ ਜਾਏ ਪ੍ਰਬੰਧ ਸੰਭਾਲਣ ਤੋਂ, ਕਿਉਂਕਿ SGPC ਦੇ ਮੁਤਾਬਕ ਹਰਿਆਣਾ ਦੀ ਵੱਖਰੀ ਬਣਾਈ ਗਈ ਕਮੇਟੀ ਗੈਰ ਸੰਵਿਧਾਨਿਕ ਅਤੇ ਗੈਰ ਕਾਨੂੰਨੀ ਹੈ। SGPC ਦੇ ਮੁਤਾਬਕ ਹਰਿਆਣਾ ਸਰਕਾਰ ਕੋਲ ਇਹ ਬਿੱਲ ਪਾਸ ਕਰਨ ਦਾ ਅਧਿਕਾਰ ਨਹੀਂ ਸੀ, ਪਰ HSGMC ਆਪਣੇ ਆਪ ਨੂੰ ਸੰਵਿਧਾਨਿਕ ਦੱਸਦਿਆਂ ਪ੍ਰਬੰਧ ਸੰਭਾਲਣ ਦੀਆਂ ਕੋਸ਼ਿਸ਼ਾਂ ਸ਼ੁਰੂ ਕਰ ਦਿੱਤੀਆਂ ਨੇ। ਜਗਦੀਸ਼ ਸਿੰਘ ਝਿੰਡਾ ਨੇ ਵੀ ਕਿਹਾ ਹੈ ਕਿ ਉਹ ਹਰ ਹਾਲ ਵਿੱਚ ਪ੍ਰਬੰਧ ਲੈ ਕੇ ਰਹਿਣਗੇ।